ਦਿੰਨੇ ਆ ਤੁਸੀਂ ਸਾਰੇ ਇੱਥੇ ਪਹੁੰਚ ਜਾਨੇ ਹੋ ਮੇਰੇ ਨਾਲ ਸਾਡੇ ਐਕਐਮਐਲਏ ਪਵਨ ਕੁਮਾਰ ਟੀਨੂ ਜੀ ਸਾਡੇ ਆਪ ਤੋਂ ਆਗੂ ਗੁਰਚੰਦ ਸਿੰਘ ਚੰਨੀ ਜੀ ਮੇਰੇ ਨਾਲ ਨੇ ਮੌਜੂਦ ਅੱਜ ਅੱਜ ਦੀ ਜਿਹੜੀ ਪ੍ਰੈਸ ਬਾਰਤਾ ਦਾ ਮੁੱਖ ਕਾਰਨ ਕਿ ਜਿਹੜੇ ਸਾਡੇ ਬੀਬੀ सुरेंद्र ਕੌਰ ਜੀ ਜਿਨ੍ਹਾਂ ਨੂੰ ਕਾਂਗਰਸ ਨੇ ਉਮੀਦਵਾਰ ਐਲਾਨਿਆ ਜਿਹੜੇ ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਮੈਂ ਬਹੁਤ ਇਮਾਨਦਾਰ ਆਂ ਤੇ ਜਿਹੜੇ ਕਹਿ ਰਹੇ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਕਰ ਹੋ ਰਹੇ ਨੇ ਜਲੰਧਰ ਬੈਸਟ ਦੇ ਵਿੱਚ ਜਿਹੜਾ ਵਿਕਾਸ ਕੀਤਾ ਉਹਨਾਂ ਨੇ ਆਪਣੇ ਪਵਨ ਕੁਮਾਰ ਤੀਨੂ ਜੀ ਨੂੰ ਕਹੂੰਗੀ ਕਿ ਉਹ ਤੁਹਾਡੇ ਨਾਲ ਜਿਹੜੀ ਡਿਟੇਲ ਦੇ ਵਿੱਚ ਉਹਨਾਂ ਨੇ ਜਿਹੜਾ ਵਿਕਾਸ ਕੀਤਾ ਜਿਹੜੇ ਉਹ ਆਪਣੇ ਆਪ ਨੂੰ ਬਹੁਤ ਸਹੀ ਸਾਬਤ ਕਰਦੇ ਆ ਤੇ ਉਹ ਡਿਟੇਲ ਦੇ ਨਾਲ ਜਿਹੜੇ ਸਾਡੇ ਪਵਨ ਕੁਮਾਰ ਤੀਨੂ ਜੀ ਤੁਹਾਨੂੰ ਦੱਸਣਗੇ ਪਵਨ ਕੁਮਾਰ ਤੀਨੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸੱਭ ਦਾ ਵੈਸੇ ਸਭ ਜਾਣਦੇ ਆ ਕਿ ਕਾਂਗਰਸ ਇਸ ਦੇਸ਼ ਵਿੱਚ ਕ腐ਸ਼ਨ ਦਾ ਕਲਚਰ ਲੈ ਕੇ ਆਉਣ ਵਾਲੀ ਹੈ। ਇਸ ਦੇਸ਼ ਨੂੰ ਭ੍ਰਸ਼ਟਾਚਾਰ ਵਿੱਚ ਤਕੇ ਲਾਤੇ ਚ ਪੈਂਦੇ ਆ। ਕਾਂਗਰਸ ਦੇ ਖਾਤੇ ਚ ਪੈਂਦੇ ਆ। ਕੁਝ ਲੋਕ ਇਹ ਸਮਝਦੇ ਆ ਵੀ ਅਸੀਂ ਐਮਸੀ ਬਣ ਜਾਈਏ, ਐਮਐਲਏ ਬਣ ਜਾਈਏ। ਲੋਕਾਂ ਪ੍ਰਤੀ ਜ਼ਿੰਮੇਵਾਰੀਆਂ ਨਾ ਨਿਭਾਈਏ। ਤੇ ਸਿਰਫ ਆਪਣੇ ਪਰਿਵਾਰ ਲਈ ਕੰਮ ਕਰੀਏ। ਸੁਰਿੰਦਰ ਕੌਰ ਜੀ ਜਿਹੜੇ ਉਮੀਦਵਾਰ ਨੇ ਜਿਹੜੇ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ ਜਿਹੜੇ ਹੁਣ ਉਮੀਦਵਾਰ ਨੇ ਕਾਂਗਰਸ ਤੇ ਇਹ ਸਵਾਲ ਤਾਂ ਲੋਕ ਉਹਨਾਂ ਨੂੰ ਕਰਦੇ ਹੀ ਆ ਕਿ ਤੁਸੀਂ 5 ਸਾਲ ਗੈਰਹਾਜ਼ਰ ਰਹੇ ਕਿਤੇ ਤੁਸੀਂ ਜਾ ਕੇ ਕੋਈ ਦੀ ਪ੍ਰੋਬਲਮ ਹੈ ਕਿਤੇ ਗਲੀ ਦੀ ਪ੍ਰੋਬਲਮ ਸੜਕ ਦੀ ਪ੍ਰੋਬਲਮ ਰੋਸ਼ਨੀ ਦੀ ਪ੍ਰੋਬਲਮ ਕਿਤੇ ਪਾਰਕ ਦੀ ਪ੍ਰੋਬਲਮ ਕਿਤੇ ਸਰਕਾਰੀ ਸਕੂਲ ਦੀ ਪ੍ਰੋਬਲਮ ਬੀਬੀ ਜੀ ਕਿਤੇ ਵੀ ਜਾ ਕੇ اپنی હાજરી درج نہیں کرا سکے کسی ਦੀ ਕੋ ਮੁਸ਼ਕਲ حل ਨਹੀਂ ਕਰ سکے 5 ਸਾਲ ਪਾਵਰ ਚ ਰਹਿੰਦੇ ਆ ਵਿਕਾਸ ਨਹੀਂ کرا سکے ਬਲਕਿ ਉਹਨਾਂ ਦੇ ਆਪਣੇ ਮਹੱਲੇ ਚ ਜੱਲੋਵਾਲ ਆਬਾਦੀ ਪਾਣੀ ਦੇ ਟਿਊਬਲ ਨਹੀਂ ਲੱਗੇ ਉੱਥੇ ਪਾਣੀ ਗੰਦਾ ਆਉਂਦਾ ਰਿਹਾ ਉਹਨਾਂ ਦੇ ਟਾਈਮ ਤੇ ਵੀ ਤੇ ਪਾਣੀ ਦੇ ਟਿਊਬਲ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਲੱਗੇ ਆ ਉੱਥੇ ਦੇ ਲੋਕ ਵੀ ਕਹਿੰਦੇ ਆ ਕਿ ਕਰੋਨਾ ਤਾਂ 2020 ਚ ਆਇਆ ਸੀ 21 ਚ ਤਕਰੀਬਨ ਖਤਮ ਹੋ ਗਿਆ ਸੀ ਲੇਕਿਨ ਬੀਬੀ ਜੀ ਬੀਬੀ ਜੀ ਅੱਜ ਤੱਕ 2024 ਤੱਕ ਕਰੋਨਾ ਵਾਲੇ ਸਟੇਟਸ 'ਚ ਹੀ ਰਹੇ ਕਿ ਉਹਨਾਂ ਨੇ ਆਮ ਲੋਕਾਂ ਨੂੰ ਆਪਣੇ ਘਰ ਵਿੱਚ ਨਹੀਂ ਵੜਨ ਦਿੰਦਾ ਚਲੋ ਮੈਂ ਅੱਜ ਜਿਹੜੀ ਗੱਲ ਤੁਹਾਡੇ ਸਾਹਮਣੇ ਅਸੀਂ ਰੱਖਣੀ ਆ ਬਲਕਿ ਆਪਣੇ ਪਰਿਵਾਰ ਦੀ ਸੇਵਾ ਖੂਬ ਕੀਤੀ ਹੈ ਦਿਓਲ ਨਗਰ ਚ ਇੱਕ ਕੋਕਾ ਕੋਲਾ ਦੀ ਫੈਕਟਰੀ ਜਾਂ ਡਿਪੂ ਸੀ ਜਿਹੜਾ ਤਕਰੀਬਨ 250 ਮਰਲੇ ਚ ਸੀ ਕੋਕਾ ਕੋਲਾ ਨੇ ਉਹਨੂੰ ਕਮਰਸ਼ੀਅਲ ਕਰਾ ਕੇ ਉੱਥੇ ਬੀਪੂ ਬਣਾਇਆ ਸੀ ਉਹਨਾਂ ਦੇ ਬੇਟੇ ਨੇ ਆਪਣੀ ਮਦਰ ਜਿਹੜੇ ਉਸ ਵੇਲੇ ਸੀਨੀਅਰ ਡਿਪਟੀ ਮੇਅਰ ਸੀ ਉਹਨਾਂ ਦੀ ਪੋਜੀਸ਼ਨ ਦਾ ਫਾਇਦਾ ਉਠਾ ਉਸ ਜਗ੍ਹਾ ਨੂੰ ਖਰੀਦ ਕੇ ਕਮਰਸ਼ੀਅਲ ਜਗ੍ਹਾ ਨੂੰ ਬਿਨਾਂ ਕਿਸੇ ਲਾਇਸੈਂਸ ਬਿਨਾ ਸੀਐਲਈ ਉਹਨੂੰ 750 ਮਰਲੇ ਜਗ੍ਹਾ ਨੂੰ ਕਮਰਸ਼ੀਅਲ ਨੂੰ ਰੈਜ਼ੀਡੈਂਸ਼ੀਅਲ ਵਿੱਚ ਵੇਚਣਾ ਸ਼ੁਰੂ ਕਰਤਾ ਆ ਆਇਰਿਆ ਹੈ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਕੇ ਆਏ ਹੋਵੋਗੇ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਇੱਥੇ ਪਹਿਲਾਂ ਸ਼ੱਡ ਸੀ ਕੋਕਾ ਕੋਲਾ ਦੀ ਬਹੁਤ ਵੱਡੀ ਦਿਓਲ ਨਗਰ ਦੀ ਹੁਣ ਸਾਫ਼ ਹੋ ਗਈ ਹੈ ਹੁਣ ਇਹਦੇ 4 4 5 5 ਮਰਲੇ ਦੇ ਪਲਾਟ ਕੱਟ ਕੇ ਵੇਚੇ ਜਾ ਰਹੇ ਉਹਦਾ ਸਬੂਤ ਹੈ ਕਿ ਆ ਇੱਕ ਰਜਿਸਟਰੀ ਆ ਕਰੀਬਨ ਤਿੰਨ ਮਰਲੇ ਦੀ ਤਿੰਨ ਮਰਲੇ ਵੱਡੇ ਹੈ ਤਿੰਨ ਮਰਲੇ ਵੱਡੇ ਜਿਹਦੇ ਵਿੱਚ ਉਹਨਾਂ ਦੇ بیٹے ਦੀ ਫੋਟੋ ਹੈ ਔਰ ਉਹਨਾਂ ਦੇ بیٹے ਕਰਨ ਦਾ ਹੀ ਨਾਮ ਹੈ ਉਹਨਾਂ ਨੇ ਅੱਗੋਂ ਛੋਟੇ ਪਲਾਟ ਬਣਾ ਕੇ ਇਹਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ ਜੋ ਕਿ ਇਲੀਗਲ ਹੈ ਗੈਰਕਾਨੂੰਨੀ ਹੈ ਬਿਨਾਂ ਕਿਸੇ ਪ੍ਰਵਾਨਗੀ ਦੇ ਇਹ ਸਿੱਧਾ ਸਾਦਾ ਸਾਫ਼ ਰਾਜਨੀਤਿਕ ਪਾਵਰ ਨੂੰ ਜੇ ਜੀ ਉਹ ਆਪਣੇ ਪਰਿਵਾਰਾਂ ਲਈ ਆਪਣੇ ਬੱਚਿਆਂ ਲਈ ਇਦਾਂ ਦੇ ਇਲੀਗਲ ਕੰਮ ਕਰਨਗੇ ਤਾਂ ਫਿਰ ਹੁਣ ਤਾਂ ਉਹ ਦੂਜੀ ਵਿਧਾਨ ਸਭਾ ਦੀ ਚੋਣ ਲੜ ਰਹੇ ਆ ਅੱਗੇ ਤੋਂ ਕਾਰਪੋਰੇਸ਼ਨ ਚ ਸੀ ਪਾਵਰ ਚ ਲੋਕਾਂ ਦਾ ਕੋਈ ਕੰਮ ਕਰਨ ਤੋਂ ਤਾਂ ਨਹੀਂ ਕੀਤਾ ਲੇਕਿਨ ਆਪਣੇ ਪਰਿਵਾਰ ਦੀ ਸੇਵਾ ਕਰਨੀ ਸ਼ੁਰੂ ਕਰਤੀ ਜੇ ਉਹ ਐਮ.ਐਲ.ਏ ਬਣਦੇ ਆ ਤੇ ਫਿਰ ਤਾਂ ਇਸ ਤੋਂ ਵੱਡੇ ਵੱਡੇ ਫੇਰਾ ਫੇਰੀ ਦੇ ਰਿਕਾਰਡ ਟੁੱਟ ਸਕਦੇ ਆ ਇਲੀਗਲ ਕਲੋਨੀਆਂ ਹੋਰ ਵੀ ਕੱਟੀਆਂ ਜਾ ਸਕਦੀਆਂ ਫਿਰ ਦੇਖੋ ਆਪਣੇ ਬੇਟੇ ਦੇ ਨਾਂ ਤੇ ਰਜਿਸਟਰੀ ਕਰਵਾ ਕੇ ਪਲਾਟ ਵੀ ਛੋਟੇ ਛੋਟੇ ਕੱਢ ਦਿੱਤੇ ਔਰ ਬਿਨਾ ਪਰਮਿਸ਼ਨ ਉਹਨੂੰ ਸੀਵਰੇਜ ਨਾਲ ਵੀ ਜੋੜ ਦਿੱਤਾ ਕਾਰਪੋਰੇਸ਼ਨ ਕਿਉਂਕਿ ਕਾਰਪੋਰੇਸ਼ਨ ਚ ਮਾਤਾ ਜੀ ਛੋਟੇ ਪਲਾਟ ਕੱਟਣ ਦੀ ਕੋਈ ਕੰਪੀਟੈਂਟ ਅਥਾਰਟੀ ਕੋਲੋਂ ਜਾਂ ਕਨਸਰਨਡ ਅਥਾਰਟੀ ਕੋਲੋਂ ਕੋਈ ਪਰਮਿਸ਼ਨ ਵੀ ਨਹੀਂ ਲਈ ਸੋ ਇਹ ਗੱਲ ਤਾਂ ਇਸ ਕਰਕੇ ਸੀ ਤੁਹਾਡੇ ਜ਼ਰੀਏ ਜਲੰਧਰ ਔਰ ਜਲੰਧਰ ਰੈਸ਼ ਦੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਆ ਕਿ ਲੋੜ ਆ ਰਾਜਨੀਤੀ ਵਿੱਚ ਸਾਫ਼ ਸੁਥਰੇ ਲੋਕ ਕੌਣ ਰਾਜਨੀਤੀ ਦੇ ਅੰਦਰ ਪੈਸਾ ਕਮਾਉਣਾ ਇਲੀਗਲ ਕੰਮ ਕਰਨਾ ਇਹ ਕਿੰਨੀ ਕੁ ਦਿਨ ਚੱਲਦਾ ਰਹੇਗਾ ਔਰ ਕਾਂਗਰਸ ਜਿਹੜੀ ਕਾਰਪੋਰੇਸ਼ਨ ਚ ਹੋਵੇ ਜਾਂ ਸਟੇਟ ਚ ਹੋਵੇ ਉਹ ਸਮਝਦੀ ਆ ਵੀ ਕ腐ਸ਼ਨ ਕਰਨਾ ਕਮਿਸ਼ਨਵਾਜੀ ਕਰਨਾ ਤਾਂ ਸ਼ਾਇਦ ਉਹਨਾਂ ਦਾ ਹੱਕ ਹੀ ਹੁੰਦਾ ਹੈ ਪਰ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਇਹਦੇ ਵਿੱਚ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਮੈਂ ਡਿਮਾਂਡ ਕਰਦਾ ਕਿ ਇਹਦੀ ਵਿਜੀਲੈਂਸ ਜਾਂਚ ਹੋਵੇ ਭਈ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜੇ ਝਾਲੀ ਡਾਕੂਮੈਂਟ ਐਨਓਸੀ ਲਈ ਹੈ ਹੋਰ ਦੱਸਾਂ ਤੁਹਾਨੂੰ ਉਹਨਾਂ ਨੇ ਆ ਜਿਹੜੀ ਇੱਕ ਰਜਿਸਟਰੀ ਕਰਵਾਈ ਹੈ ਇਹਦੀ ਇੱਕ ਐਨਓਸੀ ਲਈ ਹੈ ਔਰ ਝਾਲੀ ਡਾਕੂਮੈਂਟ ਲਾਏ ਗਏ ਉਥੇ ਤੋਂ ਇਸ ਗੱਲ ਦੀ ਮੈਂ ਵਿਜੀਲੈਂਸ ਕੋਲੋਂ ਡਿਮਾਂਡ ਕਰਦਾ ਕਿ ਇਹਦੀ ਜਾਂਚ ਹੋਵੇ ਔਰ ਪਤਾ ਲੱਗੇ ਪਬਲਿਕ ਨੂੰ ਵੈਸਟ ਦੇ ਵੋਟਰਸ ਨੂੰ ਪਤਾ ਲੱਗੇ ਕਿ ਬੀਬੀ ਜੀ ਦੀ ਡਿਊਟੀ ਤਾਂ ਬਣਦੀ ਸੀ ਇਲਾਕੇ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ ਸੀਵਰੇਜ ਪ੍ਰਬੰਧ ਕਰਕੇ ਦੇਣਾ ਪਰ ਉਹ ਲੱਗੇ ਰਹੇ ਉਹਨਾਂ ਦਾ ਧਿਆਨ ਆਪਣੇ ਪਰਿਵਾਰ ਆਪਣੇ ਬੇਟਿਆਂ ਨੂੰ ਫਾਈਨੈਂਸ਼ਲੀ ਇਲੀਗਲ ਕੰਮ ਕਰਕੇ ਸਟਰੋਂਗ ਕਰਨ ਵੱਲ ਉਹਨਾਂ ਦਾ ਧਿਆਨ ਲੱਗਿਆ ਰਿਹਾ ਸੋ ਇਹ ਗੱਲ ਅਸੀਂ ਤੁਹਾਡੇ ਸਾਹਮਣੇ ਲੈਂਦੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਲੰਧਰ ਰੈਸਟ ਦੇ ਲੋਕਾਂ ਨੂੰ ਪਤਾ ਲੱਗੇ ਕਿ ਉਮੀਦਵਾਰ ਜਿਹੜੇ ਖੜੇ ਆ ਉਹਨਾਂ ਦਾ ਕੀ ਕੀ ਕਿਰਦਾਰ ਆ ਉਹਨਾਂ ਨੂੰ ਵੋਟ ਪਾਉਣ ਵਿੱਚ ਆਸਾਨੀ ਰਹੇ ਚੰਗਾ ਸਾਫ਼ ਸੁਥਰਾ ਉਮੀਦਵਾਰ ਚੁਣਨ ਵਿੱਚ ਆਸਾਨੀ ਰਹੇ ਉਹ ਜ਼ਿੰਮੇਵਾਰੀ ਅਸੀਂ ਅੱਜ ਲੈ ਵਾਣੀ ਹੈ ਇੱਕ ਨੈਸ਼ਨਲ ਪਾਵਰ ਕਹਿਆ ਜਾਂਦਾ ਕਿ ਕਾਉਂਸਲਰ ਪ੍ਰੋਪਰਟੀ ਦੇ ਕੰਮ ਦੇ ਵਿੱਚ ਜਿਹੜੇ ਇਨਵੋਲਵ ਨੇ ਕੋਈ ਫਲੋਰ ਕੱਟ ਰਿਹਾ ਹੈ ਇਲੈਗਲ ਫਲੋਰ ਕੱਟ ਰਿਹਾ ਹੈ ਕੋਈ ਜਿਹੜੇ ਕੋਠੀਆਂ ਬਣਾਉਣਾ ਵੀ ਵੇਚ ਰਹੇ ਆ ਤੇ ਜੇ ਤੁਹਾਡੀ ਗੋਮਿੰਟ ਆਂਦੀ ਇਹਦੇ ਬਾਰੇ ਕੋਈ ਐਕਸ਼ਨ ਕਿਹਦਾ ਕੋਈ ਬਣਾਓਗੇ ਕਾਨੂੰਨ ਜਾਂ ਕੋਈ ਦੇਖੋ ਕੰਟਰੋਲ ਕਰੋ ਅਸੀਂ ਤੁਹਾਡੇ ਜ਼ਰੀਏ